ਰਮਨ, ਇੱਕ ਗਲਾਸ ਪਾਣੀ ਦੇਈ।
ਮੰਮੀ ਜੀ, ਮੈਂ ਹਜੇ ਪੋਚਾ ਲਾਉਂਦੀ, ਜਾਂ ਤਾਂ ਖੁਦ ਉੱਠ ਕੇ ਪੀ ਲਓ ਜਾਂ 5 ਮਿੰਟ ਰੁਕ ਜਾਓ।
ਤੇਰੀ ਇੰਨੀ ਹਿੰਮਤ ਕਿਦੋਂ ਤੋਂ ਵੱਧ ਗਈ ਜਿਹੜੀ ਤੂੰ ਆ ਕਵੇਂ ਖੁਦ ਉੱਠ ਕੇ ਪੀ ਲੋ?
ਹੱਥ ਗੰਦੇ ਵਾ, ਇਸ ਕਰਕੇ ਕਹਿਤਾ, ਇਹਦੇ ਚ ਕੀ ਗਲਤ ਕਹਿਤਾ ਮੈਂ?
ਹੱਥ ਧੁੱਪ ਵੀ ਸਕਦੇ ਆ।
ਫਿਰ ਤੁਸੀਂ ਵੀ ਉੱਠ ਕੇ ਪੀ ਸਕਦੇ ਹੋ।
ਤੇਰੇ ਹੁੰਦਿਆਂ ਮੈਂ ਖੁਦ ਉੱਠ ਕੇ ਜਾ ਕੇ ਪਾਣੀ ਕਿਉਂ ਪੀਵਾਂ?
ਨਾ ਇਸ ਘਰ ਦੀ ਨੌਕਰਾਣੀ ਆ ਮੈਂ?
ਨੌਕਰਾਣੀ ਨਹੀਂ, ਪਰ ਇਸ ਘਰ ਦੀ ਨੂੰਹ ਤੇ ਹੈਗੀ ਆ ਨਾ। ਇੱਕ ਨੂੰਹ ਨੂੰ ਸੱਸ ਦੇ ਸਾਰੇ ਕੰਮ ਕਰਨੇ ਪੈਂਦੇ ਆ।
ਆ ਕਿਹੜੀ ਕਿਤਾਬ 'ਚ ਲਿਖਿਆ ਨੂੰਹ ਨੂੰ ਸੱਸ ਦੇ ਸਾਰੇ ਕੰਮ ਕਰਨੇ ਪੈਂਦੇ ਆ? ਫਾਲਤੂ ਦੇ ਕੰਮ ਕੋਈ ਨੂੰਹ ਨਹੀਂ ਕਰਦੀ।
ਅੱਛਾ, ਹੁਣ ਤੈਨੂੰ ਮੇਰੇ ਕੰਮ ਫਾਲਤੂ ਦੇ ਕੰਮ ਲੱਗਦੇ ਆ। ਆ ਲੈਣ ਦੇ ਅੱਜ ਮੇਰੇ ਮੁੰਡੇ ਨੂੰ, ਫਿਰ ਤੈਨੂੰ ਚੰਗੀ ਤਰ੍ਹਾਂ ਦੱਸਦੀ ਆ।
ਹਾਂ ਹਾਂ, ਆਉਣ ਦੋ ਸ਼ਾਮਾਂ ਨੂੰ ਬਲਜਿੰਦਰ ਨੂੰ, ਅੱਜ ਫੈਸਲਾ ਹੋ ਕੇ ਰਹੂਗਾ। ਮੈਂ ਵੀ ਰੋਜ਼-ਰੋਜ਼ ਦੇ ਕਲੇਸ਼ ਤੋਂ ਤੰਗ ਆ ਗਈ ਆ। ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ ਜਾਂ ਅੱਜ ਤੁਸੀਂ ਰਹੋਗੇ।
ਮੈਂ ਹੀ ਰਹੂੰਗੀ, ਕੋਈ ਨਹੀਂ, ਆਉਣ ਦੇ ਮੇਰੇ ਮੁੰਡੇ ਨੂੰ, ਅੱਜ ਵੇਖ ਲਈ।
ਕੋਈ ਨਹੀਂ, ਵੇਖਦੇ ਆ।
ਵੇਖ ਲਈ ਤੂੰ।
रुको जरा।
ਮੰਮੀ, ਰਮਨ।
ਬਲਜਿੰਦਰ ਪੁੱਤ।
ਬਲਜਿੰਦਰ, ਉਰੇ ਆਇਓ।
ਤੈਨੂੰ ਆਵਾਜ਼ ਨਹੀਂ ਸੁਣਦੀ? ਉਰੇ ਆ।
ਮੈਂ ਸੱਦਣ ਦਈ ਮੈਂ ਤੁਹਾਨੂੰ, ਆਉਂਦੇ ਨਹੀਂ।
ਹਾਂਜੀ ਮੰਮੀ ਜੀ, ਕੀ ਹੋਇਆ?
ਵੇਖ ਪੁੱਤ, ਹੁਣ ਨਾ ਬਹੁਤ ਹੋ ਗਿਆ। ਤੇਰੀ ਵਹੁਟੀ ਮੇਰੀ ਇੱਕ ਗੱਲ ਨਹੀਂ ਸੁਣਦੀ, ਨਾ ਹੀ ਕੋਈ ਘਰ ਦਾ ਕੰਮ ਕਰਦੀ ਵਾ। ਪੁੱਤ, ਮੇਰੀ ਵੀ ਸੱਸ ਸੀ, ਮੈਂ ਆਪਣੀ ਸੱਸ ਨੂੰ ਕਦੀ ਅੱਗੋਂ ਜਵਾਬ ਨਹੀਂ ਦਿੱਤਾ, ਪੂਰਾ ਦਿਨ ਸੇਵਾ ਕਰੀਦੀ ਸੀ। ਮੈਂ ਤੇ ਉਹਨਾਂ ਦੀ ਬਹੁਤ ਇੱਜ਼ਤ ਕਰਦੀ ਸੀ। ਤੇਰੀ ਵਹੁਟੀ ਮੈਨੂੰ ਇੰਨਾ ਪੁੱਠਾ ਸਿੱਧਾ ਬੋਲਦੀ ਆ, ਮੈਂ ਤੈਨੂੰ ਕੀ ਦੱਸਾਂ। ਵੇਖ ਪੁੱਤ, ਮੇਰਾ ਇਸ ਘਰ 'ਚ ਰਹਿਣ ਦਾ ਬਿਲਕੁਲ ਵੀ ਮਨ ਨਹੀਂ ਆ। ਜੇ ਇਹ ਘਰ 'ਚ ਰਹੂਗੀ ਨਾ, ਮੈਂ ਇਹ ਘਰ ਛੱਡ ਕੇ ਚੱਲ ਜਾਣਾ। ਜੇ ਤੈਨੂੰ ਕੁਝ ਆਨੀ, ਤੂੰ ਵੀ ਨਹੀਂ ਸੁਣਦਾ।
ਓਹੋ ਮੰਮੀ, ਤੁਸੀਂ ਰੋਣ ਕਿਉਂ ਡਏ ਹੋ? ਮੈਂ ਹੈਗਾ ਵਾ ਨਾ, ਮੈਂ ਸੁਣੂੰਗਾ ਤੁਹਾਡੀ। ਨਾਲੇ ਤੁਹਾਨੂੰ ਕਿਤੇ ਘਰ ਛੱਡ ਕੇ ਜਾਣ ਦੀ ਲੋੜ ਨਹੀਂ ਆ, ਇਹ ਤੁਹਾਡਾ ਘਰ ਆ। ਜੇ ਇਸ ਘਰ 'ਚ ਜਾਊਗੀ ਤਾਂ ਉਹ ਜਾਊਗੀ। ਮੰਮੀ, ਮੈਂ ਹੁਣ ਸੋਚ ਲਿਆ ਵਾ, ਇਹਨੂੰ ਤਲਾਕ ਦੇਣ ਤੋਂ ਬਾਅਦ ਘਰ ਚੋਂ ਕੱਢ ਦੂੰਗਾ। ਜ਼ਿਆਦਾ ਤੋਂ ਜ਼ਿਆਦਾ ਕੀ ਹੋਊਗਾ? ਤਲਾਕ ਤੋਂ ਬਾਅਦ ਉਹ ਸਾਡੀ ਅੱਧੀ ਪ੍ਰਾਪਰਟੀ ਲੈ ਜੂਗੀ, ਲੈ ਜੇ, ਕੋਈ ਦਿੱਕਤ ਨਹੀਂ। ਬਸ ਮੈਂ ਆਪਣੀ ਮੰਮੀ ਦੇ ਅੱਖਾਂ 'ਚ ਹੰਝੂ ਨਹੀਂ ਵੇਖ ਸਕਦਾ। ਆਪਣੀ 50-60 ਲੱਖ ਦੀ ਪ੍ਰਾਪਰਟੀ ਚੱਲ ਜੂਗੀ, ਚੱਲ ਜੇ, ਕੋਈ ਗੱਲ ਨਹੀਂ, ਪਰ ਮੈਂ ਆਪਣੀ ਮੰਮੀ ਨੂੰ ਦੁਖੀ ਨਹੀਂ ਵੇਖ ਸਕਦਾ। ਮੰਮੀ, ਉਹਦੇ ਜਾਣ ਤੋਂ ਬਾਅਦ ਮੈਂ ਦੂਜਾ ਵਿਆਹ ਕਰ ਲੂੰਗਾ। ਜੇ ਉਹਨੇ ਵੀ ਤੁਹਾਨੂੰ ਤੰਗ ਕੀਤਾ, ਮੈਂ ਉਹਨੂੰ ਵੀ ਤਲਾਕ ਦੇ ਦੂੰਗਾ। ਮੈਂ ਆਪਣੀ ਮੰਮੀ ਦੇ ਅੱਖਾਂ 'ਚ ਹੰਝੂ ਨਹੀਂ ਵੇਖ ਸਕਦਾ। ਬਸ ਹੁਣੇ ਮੈਂ ਦੱਸਦਾ ਉਹਨੂੰ ਜਾ।
ਵੇ ਪੁੱਤ, ਗੱਲ ਤੇ ਸੁਣ।
ਆ ਗਏ ਤੁਸੀਂ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ? ਗਾਲਾਂ ਹੀ ਦਿੰਦੀ ਹੋਣੀ ਆ, ਹੋਰ ਕੋਈ ਕੰਮ ਤਾਂ ਆਉਂਦਾ ਨਹੀਂ ਉਹਨਾਂ ਨੂੰ। ਪੂਰਾ ਦਿਨ ਨੂੰਹ ਨੂੰ ਟੌਰਚਰ ਕਰੋ, ਜਦੋਂ ਸ਼ਾਮਾਂ ਨੂੰ ਮੁੰਡਾ ਆਵੇ ਉਹਦੇ ਕੰਨ ਭਰ ਦੋ। ਵੇਖੋ ਬਲਜਿੰਦਰ, ਮੈਂ ਤੁਹਾਡੇ ਨਾਲ ਵਿਆਹ ਕੇ ਆਈ ਆ, ਹੁਣ ਤੁਹਾਨੂੰ ਮੇਰੇ ਨਾਲ ਖੜਨਾ ਪੈਣਾ ਵਾ। ਮੈਂ ਤੁਹਾਡੀ ਮੰਮੀ ਨਾਲ ਹੁਣ ਨਹੀਂ ਰਹਿ ਸਕਦੀ।
ਠੀਕ ਆ ਬਾਬਾ, ਠੀਕ ਆ। ਤੁਸੀਂ ਇਹ ਘਰ 'ਚ ਨਹੀਂ ਰਹਿਣਾ ਨਾ, ਨਾ ਰਹੋ। ਮੈਂ ਤੁਹਾਡੇ ਨਾਲ ਵਿਆਹ ਕਰਾਇਆ ਤੇ ਮੈਂ ਤੁਹਾਡੇ ਨਾਲ ਖੜੂੰਗਾ। ਤੁਸੀਂ ਇਹ ਘਰ 'ਚ ਖੁਸ਼ ਨਹੀਂ ਹੋ ਨਾ, ਆਪਾਂ ਆਹ ਘਰ ਹੀ ਛੱਡ ਦਿੰਨੇ ਆ। ਕੀ ਹੋਊਗਾ? ਜ਼ਿਆਦਾ ਤੋਂ ਜ਼ਿਆਦਾ ਸਾਨੂੰ ਕਿਰਾਏ ਤੇ ਕਮਰਾ ਲੈ ਕੇ ਰਹਿਣਾ ਪਊਗਾ, ਰਹਿ ਲਾਂਗੇ, ਕੋਈ ਦਿੱਕਤ ਨਹੀਂ। ਪਰ ਮੇਰੀ ਵਹੁਟੀ ਨੂੰ ਕੋਈ ਦੁਖੀ ਕਰੇ, ਮੈਂ ਆਹ ਬਰਦਾਸ਼ਤ ਨਹੀਂ ਕਰ ਸਕਦਾ। ਜੇ ਆਪਾਂ ਘਰ ਛੱਡਤਾ, ਉਹਦੇ ਤੋਂ ਬਾਅਦ ਮੰਮੀ ਡੈਡੀ ਉਹਨਾਂ ਸਾਨੂੰ ਪ੍ਰਾਪਰਟੀ 'ਚ ਬੇਦਖਲ ਕਰ ਦੇਣਾ ਵਾ, ਕੋਈ ਦਿੱਕਤ ਨਹੀਂ। ਸਾਨੂੰ ਚਾਹੀਦੀ ਵੀ ਨਹੀਂ ਇਹਨਾਂ ਦੀ ਪ੍ਰਾਪਰਟੀ। ਅਸੀਂ ਬਾਹਰ ਜਾ ਕੇ ਆਪਣਾ ਘਰ ਬਣਾਵਾਂਗੇ ਵਧੀਆ ਜਿਹਾ ਖੁੱਲੀ ਜਗ੍ਹਾ ਤੇ। 40,000 ਸੈਲਰੀ ਵਾ, ਕੁਛ ਕਿਰਾਇਆ ਚੱਲ ਜਾ ਕਰੂਗਾ, ਕੁਛ ਘਰ ਦਾ ਸਮਾਨ ਆ ਜਾ ਕਰੂਗਾ। ਬਾਕੀ ਯਾਰ, ਮੈਂ ਤੁਹਾਨੂੰ ਵਧੀਆ ਰਹਿਣ ਸਹਿਣ ਨਹੀਂ ਦੇ ਸਕਦਾ ਜੋ ਇੱਥੇ ਇਸ ਘਰ 'ਚ ਦੇ ਦਿੰਦਾ ਸੀ।
ਕੋਈ ਗੱਲ ਨਹੀਂ, ਆਪਾਂ ਐਡਜਸਟ ਕਰ ਲਾਂਗੇ, ਮੈਂ ਹੁਣੇ ਮੰਮੀ ਨੂੰ ਕਹਿ ਕੇ ਆਉਣਾ ਵਾਂ।
ਨਹੀਂ ਨਹੀਂ, ਕਿੱਥੇ ਚੱਲੇ ਹੋ ਤੁਸੀਂ? ਇੰਨੀ ਵੱਡੀ ਵੀ ਕੋਈ ਗੱਲ ਨਹੀਂ ਹੋਈ। ਬਲਜਿੰਦਰ, ਤੁਸੀਂ ਸੋਚੋ, ਜੇ ਆਪਾਂ ਘਰ ਛੱਡ ਕੇ ਚੱਲ ਗਏ ਤਾਂ ਮੰਮੀ ਜੀ ਦਾ ਕੀ ਹੋਊਗਾ? ਸਾਡੇ ਤੋਂ ਇਲਾਵਾ ਕੌਣ ਆ ਉਹਨਾਂ ਦਾ? ਕੌਣ ਧਿਆਨ ਰੱਖੂਗਾ ਮੰਮੀ ਹੋਣਾ ਦਾ? ਮਾੜੀਆਂ ਮੋਟੀਆਂ ਗੱਲਾਂ ਤਾਂ ਨੌ ਸੱਸ 'ਚ ਹੁੰਦੀਆਂ ਰਹਿੰਦੀਆਂ, ਤੁਹਾਨੂੰ ਪਤਾ ਵਾ ਨਾ ਮੰਮੀ ਡੈਡੀ ਦਾ ਹੋਣਾ ਨਾਲ ਬਹੁਤ ਜ਼ਰੂਰੀ ਆ। ਉਹ ਵੱਡੇ ਨੇ, ਜੇ ਕੁਛ ਆਂਦੇ ਵੀ ਆ ਸਾਡੇ ਭਲੇ ਲਈ ਆਂਦੇ ਆ। ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ, ਮੈਂ ਆਪੇ ਸਾਂਭ ਲੂੰਗੀ। ਤੁਸੀਂ ਥੱਕ ਗਏ ਹੋਣੇ ਆ, ਤੁਸੀਂ ਰੈਸਟ ਕਰ ਲਓ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਣੀ ਆ। ਤੁਸੀਂ ਮਾੜੀ ਮੋਟੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰੋ। ਹੁਣੇ ਅਸੀਂ ਲੜੀਆਂ ਵਾ, ਥੋੜੇ ਬਹੁਤ ਚਿਰ 'ਚ ਫੇਰ ਅਸੀਂ ਇੱਕੋ ਮਿੱਕ ਹੋ ਜਾਣਾ।
ਪੁੱਤ, ਤੂੰ ਟੈਨਸ਼ਨ ਕਿਉਂ ਲੈਣ ਡਿਆ ਵਾ? ਘਰ 'ਚ ਤੇ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਵਾ। ਨਾਲੇ ਮੇਰੀ ਨੂੰਹ ਤੇ ਬਹੁਤ ਚੰਗੀ ਆ, ਉਹ ਜਿਹੜੀ ਪੂਜਾ ਆ ਨਾ, ਉਹਦੀ ਨੂੰਹ ਨਾਲੋਂ ਤੇ 100 ਗੁਣਾ ਚੰਗੀ ਆ। ਮੇਰਾ ਨਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਦੀ ਆ। ਤੂੰ ਟੈਨਸ਼ਨ ਨਾ ਲੈ, ਅਸੀਂ ਤੇ ਘੜੀ ਕੁ ਨੂੰ ਇੱਕੋ ਜਿਹੀਆਂ ਹੋ ਜਾਣਾ। ਤੂੰ ਪੁੱਤ ਇਹੋ ਜਿਹਾ ਕੁਛ ਨਾ ਸੋਚ।
ਠੀਕ ਆ ਮੰਮੀ ਜੀ, ਤੁਸੀਂ ਆਂਦੇ ਹੋ ਤਾਂ ਮੈਂ ਕੁਝ ਨਹੀਂ ਆਂਦਾ ਉਹਨੂੰ, ਨਹੀਂ ਤੇ ਮੈਂ ਨਾ।
ਨਾ ਨਾ, ਤੂੰ ਵਹੁਟੀ ਨੂੰ ਕੁਝ ਨਾ ਕਹੀਂ, ਮੈਂ ਕਹਿਣ ਡਈ ਆ ਨਾ ਸਭ ਠੀਕ ਹੋ ਜਾਣਾ। ਤੂੰ ਕੰਮ ਤੋਂ ਆਇਆ ਥੱਕਾ ਹੋਣਾ, ਜਾ ਜਾ ਕੇ ਆਰਾਮ ਕਰ ਲਾ।
ਠੀਕ ਆ ਰਮਨ, ਤੁਸੀਂ ਆਂਦੇ ਹੋ ਤੇ ਨਹੀਂ ਜਾਂਦੇ ਘਰ ਛੱਡ ਕੇ, ਨਹੀਂ ਤੇ ਮੈਂ ਤਾਂ ਪੂਰੀ ਤਿਆਰੀ ਕਰ ਲਈ ਸੀ ਘਰ ਛੱਡ ਕੇ ਜਾਣ ਦੀ।
ਤੁਸੀਂ ਕਿੱਥੇ ਨੌ ਸੱਸ ਦੇ ਵਿੱਚ ਫਸਣ ਦਏ ਹੋ? ਅਸੀਂ ਤਾਂ ਰੋਜ਼ ਇਦਾਂ ਹੀ ਲੜਦੀਆਂ ਵਾਂ, ਥੋੜੀ ਬਹੁਤ ਚਿਰ 'ਚ ਇੱਕੋ ਜਿਹੀਆਂ ਹੋ ਜਾਂਦੀਆਂ ਆ। ਤੁਸੀਂ ਥੱਕੇ ਹੋ, ਰੈਸਟ ਕਰ ਲਓ।
ਠੀਕ ਆ ਜੀ।
और अभी तो रुको।
ਕੀ ਹੋਇਆ?
ਕੁਛ ਨੀ ਪੁੱਤ, ਮੈਂ ਪੁੱਛਣ ਡਈ ਆ ਰਮਨ ਨੂੰ ਚਾਹ ਪੀਣੀ ਆ?
ਓਹੋ ਮੰਮੀ ਜੀ, ਤੁਸੀਂ ਕਿਉਂ ਤੰਗ ਹੁੰਦੇ? ਮੈਂ ਬਣਾ ਦਿੰਨੀ ਆ।
ਨਹੀਂ ਨਹੀਂ ਪੁੱਤ, ਤੂੰ ਕਿਉਂ ਤੰਗ ਹੋਣਾ, ਮੈਂ ਬਣਾਉਣ ਲੱਗੀ ਆ ਨਾ, ਮੈਂ ਆਪੇ ਬਣਾ ਲੂੰਗੀ।
ਮੰਮੀ ਜੀ, ਆਪਾਂ ਦੋਵੇਂ ਇੱਕ ਕੰਮ ਕਰਦੇ ਆ, ਇਕੱਠੀਆਂ ਜਾ ਕੇ ਚਾਹ ਬਣਾ ਲੈਂਦੇ ਆ।
एक सेकंड।